ਆ ਜਿਹੜਾ ਕਬੀਰ ਜੀ ਕਹਿੰਦੇ, ਆ ਜਿਹੜਾ ਹਾਥੀ ਤੁਸੀਂ ਵੇਖਿਆ ਹੋਣਾ, ਮੰਗਣ ਵਾਲੇ ਲੈ ਕੇ ਫਿਰਦੇ ਨੇ ਗਲੀਆਂ ਦੇ ਵਿੱਚ, ਬੱਚਿਆਂ ਨੂੰ ਝੂਟੇ ਦਵਾਉਂਦੇ ਨੇ ਹਾਥੀ ਤੇ, ਦੋ ਚਾਰ ਜਣੇ ਅੱਗੇ ਤੇ ਦੋ ਚਾਰ ਜਣੇ ਪਿੱਛੇ ਪਿੱਛੇ ਤੁਰਦੇ ਉਹਦੇ। ਕਬੀਰ ਜੀ ਕਹਿੰਦੇ ਨੇ ਇਸ ਹਾਥੀ ਨੂੰ ਰੋਕ ਕੇ ਪੁੱਛ ਵੀ ਤੇਰੇ ਵਿੱਚ ਤਾਕਤ ਤੇ ਬੜੀ ਏ, ਤੇ ਤੂੰ ਕਿੱਧਰ ਪਿੰਡਾਂ ਦੀਆਂ ਗਲੀਆਂ ਵਿੱਚ ਧੱਕੇ ਖਾਂਦਾ ਫਿਰਨਾ, ਗੱਲ ਕੀ ਬਣ ਗਈ ਤੈਨੂੰ? ਤੇਰੇ ਉੱਤੇ ਨਿਆਣੇ ਝੂਟੇ ਲੈਂਦੇ ਫਿਰਦੇ ਨੇ, ਤੈਨੂੰ ਕੁੱਤੇ ਪੈਂਦੇ ਨੇ, ਤੈਨੂੰ ਲੋਕ ਵੇਖ ਵੇਖ ਕੇ ਹੱਸਦੇ ਨੇ ਵੀ ਕਿੱਡਾ ਮੋਟੀ ਸੁੰਡ ਹੈ ਇਹਦੀ, ਇਹ ਗੱਲ ਕੀ ਹੈ, ਤੂੰ ਤੇ ਜੰਗਲ ਵਿੱਚ ਰਹਿੰਦਾ ਸੀ, ਇਹ ਤੈਨੂੰ ਕੀ ਬਣਿਆ? ਕਬੀਰ ਜੀ ਕਹਿੰਦੇ ਵੀ ਅਸਲ ਵਿੱਚ ਇਹ ਆਜ਼ਾਦ ਸੀ ਹਾਥੀ, ਜੰਗਲ ਵਿੱਚ ਆਪਣੀ ਮਰਜ਼ੀ ਨਾਲ ਸੌਂਦਾ ਸੀ, ਆਪਣੀ ਮਰਜ਼ੀ ਨਾਲ ਉੱਠਦਾ ਸੀ, ਮਰਜ਼ੀ ਦੇ ਘਾਹ ਪੱਠੇ ਖਾਂਦਾ ਸੀ ਆਪਣੇ। ਹੋਇਆ ਕੀ, ਸ਼ਿਕਾਰੀਆਂ ਨੇ ਇੱਕ ਚਾਲ ਚੱਲੀ, ਜੰਗਲ ਦੇ ਵਿੱਚ ਇੱਕ ਟੋਇਆ ਕੱਢਿਆ, ਟੋਇਆ ਕੱਢ ਕੇ ਤੇ ਉਹਦੇ ਉੱਤੇ ਟਹਿਣੀਆਂ ਰੱਖ ਦਿੱਤੀਆਂ ਛੋਟੀਆਂ ਛੋਟੀਆਂ, ਛੱਤ ਪਾ ਦਿੱਤਾ ਤੇ ਟਹਿਣੀਆਂ ਦੇ ਉੱਤੇ ਘਾਹ ਰੱਖ ਦਿੱਤਾ, ਦੂਰੋਂ ਪਤਾ ਨਾ ਲੱਗੇ ਵੀ ਇੱਥੇ ਟੋਇਆ, ਭੁਲੇਖਾ ਪਾਉਣ ਲਈ। ਤੇ ਉਸ ਟੋਏ ਦੇ ਉੱਤੇ ਇੱਕ ਕਾਗਜ਼ ਦੀ ਬਣੀ ਹੋਈ ਹਾਥਣੀ, ਕਾਲਬੂਤ ਕੀ ਹਸਤਨੀ, ਹਸਤਨੀ ਮੈਨੇ ਹਾਥਣੀ, ਕਾਲਬੂਤ ਮੈਨੇ ਕਾਗਜ਼ ਦੀ ਬਣੀ ਹੋਈ, ਕਾਗਜ਼ ਦੀ ਬਣੀ ਹੋਈ ਇੱਕ ਹਾਥਣੀ ਉਹਦੇ ਉੱਤੇ ਰੱਖ ਦਿੱਤੀ ਲਿਆ ਕੇ। ਹਾਥੀ ਆਇਆ, ਉਹਨੇ ਦੂਰੋਂ ਵੇਖਿਆ ਤੇ ਉਹਨੂੰ ਭੁਲੇਖਾ ਪਿਆ ਵੀ ਹਾਥਣੀ ਏ, ਕਾਮ ਪੈਦਾ ਹੋ ਗਿਆ। ਪਹਿਲੀ ਮਾਇਆ ਸੰਸਾਰ ਦੀ ਕਾਮ, ਜਿਹੜਾ ਕਾਮ ਸਭ ਤੋਂ ਜ਼ਬਰਦਸਤ ਮਾਇਆ ਹੈ। ਉਹਦਾ ਕਾਰਨ ਇਹ ਹੈ ਵੀ ਇਹਦੇ ਵਿੱਚੋਂ ਅਸੀਂ ਪੈਦਾ ਹੋਏ ਹਾਂ। ਸਾਡਾ ਜਿਹੜਾ ਜਨਮ ਹੈ, ਸਾਡਾ ਜਿਹੜਾ ਸਰੀਰ ਹੈ, ਉਹ ਕਾਮ ਤੋਂ ਪੈਦਾ ਹੋਇਆ। ਕਬੀਰ ਜੀ ਕਹਿੰਦੇ ਵੀ ਹਾਥੀ ਦੇ ਵਿੱਚ ਕਾਮ ਪੈਦਾ ਹੋ ਗਿਆ, ਦੌੜਿਆ ਤੇ ਭੱਜਿਆ। ਹੁਣ ਉਹਦੇ ਵਿੱਚ ਕਾਮ ਜਿਹੜਾ ਪਾਪ ਨਹੀਂ, ਪਾਪ ਕਦ ਪਾਪ ਕੀ ਹੈ? ਕਈ ਵਾਰੀ ਮੈਂ ਬੇਨਤੀ ਕੀਤੀ ਹੈ, ਆਪਣੇ ਆਪ ਨੂੰ ਭੁੱਲ ਕੇ ਕੀਤਾ ਹੋਇਆ ਕਰਮ ਉਹਨੂੰ ਪਾਪ ਕਹਿੰਦੇ ਨੇ। ਹੁਣ ਸਾਧ ਸੰਗਤ ਜੀ, ਏਡੇ ਏਡੇ ਵੱਡੇ ਸਾਧੂ ਸੰਤ ਹੋਏ ਨੇ, ਗੁਰਮੁਖ ਨੇ, ਔਲਾਦ ਤੇ ਉਹਨਾਂ ਦੀ ਵੀ, ਤੇ ਔਲਾਦ ਕਾਮ ਨਾਲ ਹੀ ਪੈਦਾ ਹੋਈ ਹੈ। ਫਿਰ ਕਾਮ ਪਾਪ ਕਿਵੇਂ ਬਣ ਗਿਆ? ਨਹੀਂ, ਐਵੇਂ ਦੀ ਵੀ ਸੁਰਤੀ ਬਣ ਜਾਂਦੀ ਹੈ ਗੁਰੂ ਦੀ ਕਿਰਪਾ ਦੇ ਨਾਲ ਨਾਮ ਜਪ ਕੇ ਵੀ ਕਾਮ ਦੇ ਭੋਗ ਦੇ ਵਿੱਚ ਵੀ ਸੁਰਤੀ ਜਾਗਦੀ ਰਹਿੰਦੀ ਸ਼ਬਦ ਦੇ ਵਿੱਚ, ਉਦੋਂ ਜਾ ਕੇ ਮੁਕਤ ਹੁੰਦਾ ਮਨੁੱਖ। ਕਾਮ ਛੱਡਣ ਨਾਲ ਮੁਕਤ ਨਹੀਂ ਹੁੰਦਾ, ਕਾਮ ਦੇ ਵਿੱਚ ਵੀ ਜਿੱਦਣ ਸੁਰਤੀ ਜਾਗ ਪਈ, ਜਿਵੇਂ ਜਨਕ ਭਗਤ ਸੀ, ਕਾਮ ਦੇ ਵਿੱਚ ਵੀ ਸੁਰਤੀ, ਮੁੱਢ ਜਿਹੜਾ ਮੂਲ ਕਾਰਨ ਹੈ ਉਹ ਜਾਗਣਾ ਹੈ। ਕਰਮ ਕ੍ਰਿਤਿਆ ਦੇ ਕੁਝ ਅਰਥ ਵੱਖਰੇ ਨੇ। ਇਹ ਨਹੀਂ ਮੈਂ ਕਹਿੰਦਾ ਵੀ ਕਰਮ ਦੇ ਅਰਥ ਕੋਈ ਨਹੀਂ, ਵੀ ਜੋ ਮਰਜ਼ੀ ਕਰੀ ਜਾਓ, ਪਰ ਛੁੱਟਦਾ ਮਨੁੱਖ ਉਦਣ ਹੈ ਜਿੱਦਣ ਕ੍ਰਿਤ ਕਰਦਾ ਹੋਇਆ ਉਹਦੇ ਤੋਂ ਵੱਖਰਾ ਹੋ ਜਾਏ। kaam krodh lobh moh ahankar ਦੇ ਵਿੱਚ ਰਹਿੰਦਾ ਹੋਇਆ ਉਹਦੇ ਤੋਂ ਵੱਖਰਾ ਹੋ ਜਾਏ। ਇਹ ਨਹੀਂ ਕਿ ਉਹਨਾਂ ਨੂੰ ਛੱਡ ਕੇ ਵੱਖਰਾ ਹੋ ਜਾਏ। ਕੋਈ ਛੱਡੇ ਆਪਣੇ ਤੌਰ ਤੇ, ਉਹਦਾ ਆਪਣਾ ਪ੍ਰਯੋਜਨ ਹੈ ਵੱਖਰਾ, ਛੱਡ ਵੀ ਸਕਦੇ, ਚੰਗੀ ਗੱਲ ਹੈ ਇਹਨਾਂ ਨੂੰ ਬਿਲਕੁਲ। ਪਰ ਇਹ ਗੁਰੂ ਦੀ ਕਿਰਪਾ ਤੋਂ ਬਿਨਾਂ ਇਹਦੇ ਤੋਂ ਬਿਲਕੁਲ ਜਿਹੜੀ ਖਲਾਸੀ ਉਹ ਹੁੰਦੀ ਨਹੀਂ। ਗੁਰੂ ਦੀ ਕਿਰਪਾ ਤੋਂ ਬਿਨਾਂ, ਗੁਰੂ ਸਾਹਿਬ ਕਿਰਪਾ ਕਰਨ ਤੇ ਛੁਡਾ ਲੈਣ, ਨਹੀਂ ਤੇ ਨਹੀਂ ਛੁੱਟਦਾ। ਉਹ ਕੱਢ ਲੈਣ ਤੇ ਕੱਢ ਲੈਣ, ਉਹਨਾਂ ਦੀ ਮਰਜ਼ੀ ਹੈ। ਦ੍ਰਿਸ਼ਟੀ ਪੈ ਜਾਏ, ਜਿਨ ਕੋ ਨਜ਼ਰ ਕਰਮ ਤਿਨਕਾਰ, ਨਾਨਕ ਨਜ਼ਰੀ ਨਜ਼ਰ ਨਿਹਾਲ ਕਰ ਦੇਣ, ਉਹ ਕਿਰਪਾ ਕਰ ਦੇਣ ਤੇ ਛੁੱਟ ਵੀ ਸਕਦਾ। ਪਰ ਆਮ ਮਨੁੱਖ ਕੀ ਕਰੇ? ਆਮ ਮਨੁੱਖ ਅਸਲ ਵਿੱਚ ਜਿੱਦਣ ਨਾਮ ਦੀ ਕਿਰਪਾ ਹੁੰਦੀ ਹੈ, ਬੰਦਗੀ ਦੀ ਕਿਰਪਾ ਹੁੰਦੀ ਹੈ, ਉਸ ਦਿਨ ਸਾਧ ਸੰਗਤ ਜੀ ਉਹਦੇ ਵਿੱਚ ਰਹਿੰਦਾ ਹੋਇਆ ਉਸ ਕ੍ਰਿਤਿਆ ਤੋਂ, ਉਸ ਕੰਮ ਤੋਂ, ਜਿਵੇਂ ਬੰਦਾ ਰੋਟੀ ਖਾਂਦਾ ਹੋਵੇ ਤੇ ਰੋਟੀ ਤੋਂ ਵੱਖਰਾ ਹੋ ਕੇ ਵੇਖੇ ਵੀ ਮੈਂ ਰੋਟੀ ਖਾ ਰਿਹਾ, ਇਹਨੂੰ ਕਹਿੰਦੇ ਨੇ ਗਿਆਨ। ਗਿਆਨ ਦੇ ਅਰਥ ਤੁਸੀਂ ਬੜੇ ਸੁਣੇ ਹੋਣਗੇ ਵੀ ਦੋ ਤੇ ਦੋ ਚਾਰ ਹੁੰਦੇ ਨੇ, ਬੜਾ ਗਿਆਨਵਾਨ। ਚੰਗਾ ਗਿਆਨ ਹੈ, ਇਹ ਇੱਕ ਬੌਧਿਕ ਤਲ ਦਾ ਗਿਆਨ, ਮਨ ਦਾ ਗਿਆਨ, ਵਰਣਾਤਮਕ ਗਿਆਨ ਹੈ, ਭਾਸ਼ਾਵਾਂ ਦਾ ਗਿਆਨ ਹੈ, ਅੱਖਰੀ ਗਿਆਨ ਹੈ, ਚੰਗੀ ਚੀਜ਼ ਹੈ। ਆਪਣਾ ਵੀ ਸਾਰਾ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਮੁਖੀ ਭਾਸ਼ਾ ਤੋਂ ਹੀ ਹੁੰਦਾ। ਇਹ ਇੱਕ ਪੱਧਰ ਦਾ ਗਿਆਨ ਹੈ। ਪਰ ਦੂਜੀ ਪੱਧਰ ਦਾ ਗਿਆਨ ਜਿਹੜਾ ਨਾ, ਨਾਮ ਦਾ ਗਿਆਨ ਹੈ ਜਿਹੜਾ, ਉਸ ਗਿਆਨ ਦਾ ਮਤਲਬ ਇਹ ਹੈ ਗੁਰੂ ਕੇ ਸਵਾਰਿਓ ਕਿ ਉਹਦੇ ਵਿੱਚ ਸੁਰਤੀ ਜੋ ਵੀ ਉਹ ਕੰਮ ਕਰਦਾ ਹੈ, ਇੱਧਰੋਂ ਰੋਟੀ ਖਾ ਰਿਹਾ ਹੈ ਤੇ ਰੋਟੀ ਖਾਂਦਾ ਹੋਇਆ ਪ੍ਰਸ਼ਾਦਾ ਛਕਦਾ ਹੋਇਆ, ਪ੍ਰਸ਼ਾਦਾ ਛਕਦਾ ਛਕਦਾ ਉਹ ਸਰੀਰ ਨਾਲ ਪ੍ਰਸ਼ਾਦਾ ਛਕ ਰਿਹਾ ਹੈ, ਇੱਕ ਪਾਸੇ ਸੁਰਤ ਮਨ ਉਹਦੇ ਵਿੱਚ ਲੱਗੀ ਹੋਈ ਤੇ ਮਨ ਦੇ ਦੂਜੇ ਸਿਰੇ ਨਾਲ ਜਾਗ ਕੇ ਵੇਖਦਾ ਵੀ ਪ੍ਰਸ਼ਾਦਾ ਛਕ ਛਕ ਰਿਹਾ ਮੈਂ। ਇਹਨੂੰ ਕਹਿੰਦੇ ਗਿਆਨ। ਗਿਆਨ ਇਹਨੂੰ ਕਹਿੰਦੇ ਨੇ। ਜੋ ਮੈਂ ਸਾਡੇ ਹਰ ਇੱਕ ਇੰਦਰੇ ਦੇ ਦੋ ਦੋ ਭਾਗ ਨੇ, ਇੱਕ ਅੰਤਰਮੁਖੀ, ਇੱਕ ਬਾਹਰਮੁਖੀ। ਇੱਕ ਅੱਖ ਸਾਡੀ ਬਾਹਰ ਵਹਿੰਦੀ ਹੈ, ਇੱਕ ਇਸ ਅੱਖ ਨੂੰ ਉੱਤੋਂ ਹੋਰ ਅੱਖ ਵਹਿੰਦੀ ਹੈ। ਜਿੱਦਣ ਉਹ ਜਾਗ ਪਿਆ ਉਹਨੂੰ ਕਹਿੰਦੇ ਨੇ ਵਿਵੇਕ ਜਾਗ ਪਿਆ ਦੇ ਅੰਦਰ। ਇਸ ਅੱਖ ਦੇ ਉੱਤੇ ਪਿੱਛੇ ਇੱਕ ਕੈਮਰਾ ਹੈ ਜੋ ਸਾਡਾ ਬੰਦ ਪਿਆ ਹੈ, ਉਹਨੂੰ ਵਿਵੇਕ ਕਿਹਾ ਗੁਰੂ ਸਾਹਿਬ ਨੇ, ਜੋ ਇਹਨੂੰ ਵੀ ਵੇਖਦਾ ਹੈ। ਜਿਵੇਂ ਕਹਿੰਦੇ ਨਾ ਵੀ ਇੱਕ ਬੰਦਾ ਇੱਕ ਜਾ ਕੇ ਕਿਸੇ ਚੋਰ ਨੂੰ ਫੜਦਾ ਬਾਹਰਲੇ ਦੇਸ਼ਾਂ ਦੇ ਵਿੱਚ, ਪੁਲਿਸ ਵਾਲਾ ਚੋਰ ਦੇ ਨਾਲ ਗੱਲਬਾਤ ਕਰਦਾ ਵੀ ਤੂੰ ਬੱਤੀ ਲੰਘੀ ਹੈ।
ਉਹਨੂੰ ਉਹ ਕੈਚ ਕਰਦਾ, ਉਹਦੀ ਉਹ ਰਿਕਾਰਡਿੰਗ ਕਰਦਾ, ਉਹਦੀ ਜੇਬ ਤੇ ਵੀ ਕੈਮਰਾ ਲੱਗਾ ਹੁੰਦਾ। ਇੱਕ ਕੈਮਰਾ ਉੱਤੋਂ ਉਹਨੂੰ ਪੁਲਿਸ ਵਾਲੇ ਨੂੰ ਵੀ ਕੈਚ ਕਰਦਾ, ਉਹ ਪਿੱਛੇ ਗੱਡੀ ਵਿੱਚ ਲੱਗਾ ਹੋਇਆ, ਉਹਨੂੰ ਵੇਂਹਦਾ ਵੀ ਇਹ ਕੀ ਕਰ ਰਿਹਾ। ਇਸ ਕਰਕੇ ਜਿੱਦਣ ਸਾਡੇ ਵਿੱਚ ਅੰਦਰਲੀ ਉਹ ਪ੍ਰਕਾਸ਼ ਹੋ ਗਿਆ ਨਾ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਮਨ ਵਿੱਚ ਨਾਮ ਦਾ ਕੈਮਰਾ ਚੱਲ ਪਿਆ ਨਾ ਜਿੱਦਣ, ਜਿਹਨੂੰ ਚਿੱਤਰ ਗੁਪਤ ਕਹਿੰਦੇ ਨੇ, ਗਾਵਣ ਤੁਧਨੋ ਚਿੱਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਉਹ ਚਿੱਤਰ ਗੁਪਤ ਖੁਫੀਆ ਕੈਮਰਾ ਸਾਡੇ ਅੰਦਰ ਸਾਰਿਆਂ ਦੇ ਹੈ। ਉਹ ਰਿਕਾਰਡਿੰਗ ਤੇ ਹੁਣ ਵੀ ਕਰ ਰਿਹਾ, ਭਾਵੇਂ ਆਪਾਂ ਨਹੀਂ ਉਹਨੂੰ ਜਾਣਦੇ, ਹੁਣ ਵੀ ਸਾਨੂੰ ਵੇਖ ਰਿਹਾ ਚੌਵੀ ਘੰਟੇ। ਆਪਾਂ ਸਾਰੀ ਦੁਨੀਆ ਤੋਂ ਲੁਕ ਸਕਨੇ ਹਾਂ, ਉਸ ਕੈਮਰੇ ਤੋਂ ਨਹੀਂ ਬਚਿਆ ਜਾ ਸਕਦਾ। ਦੁਨੀਆ ਤੋਂ ਅਸੀਂ ਬਚ ਸਕਨੇ ਹਾਂ, ਦੁਨੀਆ ਤੋਂ ਅਸੀਂ ਓਹਲਾ ਕਰ ਸਕਨੇ ਹਾਂ। ਜੋ ਸਾਡੇ ਅੰਦਰ ਵਿਵੇਕ ਦਾ ਕੈਮਰਾ ਹੈ, ਅਸੀਂ ਆਪਣੇ ਆਪ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ ਵੀ ਅਸੀਂ ਕੌਣ ਆ, ਸਾਨੂੰ ਆਪਣੇ ਆਪ ਦਾ ਪੂਰਾ ਪਤਾ ਹੁੰਦਾ। ਹਾਂ, ਪਿਛਲੇ ਜਨਮਾਂ ਦਾ ਨਹੀਂ, ਉਹ ਗੁਰੂ ਨੂੰ ਪਤਾ ਹੈ, ਪਰ ਘੱਟੋ ਘੱਟ ਅੱਜ ਦਾ ਤੇ ਪਤਾ ਹੀ ਆਪਾਂ ਕੀ ਕੀਤਾ, ਆਪਾਂ ਕਿਵੇਂ ਕੀ ਕੰਮ ਕੀਤਾ। ਉਹ ਅੰਦਰ ਦਾ ਜਿੱਦਣ ਗਿਆਨ ਜਾਗ ਪਵੇ ਨਾ, ਉਹਦੇ ਤੋਂ ਬਿਨਾਂ ਜਿੰਨੇ ਕਰਮ ਆਪਾਂ ਕਰੀ ਜਾਂਗੇ ਦੁਨੀਆ ਦੇ ਵਿੱਚ, ਭਾਵੇਂ ਉਹ ਧਰਮ ਦੇ ਨੇ ਤੇ ਭਾਵੇਂ ਉਹ ਸਮਾਜ ਦੇ ਨੇ ਤੇ ਭਾਵੇਂ ਕਾਹਦੇ ਨੇ, ਗੁਰੂ ਸਾਹਿਬ ਕਹਿੰਦੇ ਏਦਾਂ ਮਿਲਾਪ ਨਹੀਂ ਹੁੰਦਾ। ਜਿੰਨਾ ਚਿਰ ਵਿਵੇਕ ਦਾ ਕੈਮਰਾ ਨਾ ਖੁੱਲੇ, ਵਿਵੇਕ ਦਾ ਪ੍ਰਕਾਸ਼ ਨਾ ਹੋਵੇ, ਮਨੁੱਖ ਆਪਣੀ ਅੱਖ ਨੂੰ ਆਪ ਨਾ ਵੇਖੇ ਵੀ ਅੱਖ ਕਿੱਧਰ ਵੇਖ ਰਹੀ ਹੈ, ਮਨੁੱਖ ਆਪਣੇ ਸ਼ਬਦਾਂ ਨੂੰ ਆਪ ਨਾ ਸੁਣੇ ਵੀ ਇਹ ਕੀ ਬੋਲ ਰਿਹਾ ਹੈ, ਮਨੁੱਖ ਆਪਣੇ ਆਪ ਨੂੰ ਖਾਂਦਿਆਂ ਨੂੰ ਨਾ ਵੇਖੇ ਵੀ ਇਹ ਕੀ ਖਾ ਰਿਹਾ ਹੈ, ਤੇ ਮਨੁੱਖ ਆਪਣੇ ਆਪ ਦੇ ਫੁਰਨਿਆਂ ਨੂੰ ਆਪ ਨਾ ਵੇਖੇ ਵੀ ਮੇਰੇ ਵਿੱਚੋਂ ਫੁਰਨੇ ਕਿਹੜੇ ਉੱਠ ਰਹੇ ਨੇ। ਜਿੱਦਣ ਇਹ ਉੱਠਣਗੇ ਨਾ, ਅਰਦਾਸ ਬਦਲ ਜਾਏਗੀ ਸਾਡੀ। ਅਜੇ ਤੇ ਅਸੀਂ ਆਪਣੇ ਫੁਰਨੇ ਵੇਖੇ ਨਹੀਂ, ਜਿੱਦਣ ਇਹ ਫੁਰਨੇ ਵੇਖ ਲਏ ਉਦਣ ਅਰਦਾਸ ਬਦਲ ਜਾਏਗੀ। ਸਾਧ ਸੰਗਤ ਜੀ, ਵੀ ਮੇਰੇ ਅੰਦਰ ਤੇ ਫੁਰਨੇ ਬੜੇ ਗਲਤ ਪੈਦਾ ਹੁੰਦੇ ਨੇ, ਬਹੁਤ ਸਾਰੇ ਗਲਤ ਫੁਰਨੇ ਪੈਦਾ ਹੁੰਦੇ ਨੇ, ਉਸ ਦਿਨ ਇਹ ਜਾਗ ਆਵੇਗੀ। ਇਸ ਕਰਕੇ ਮਹਾਰਾਜ ਕਹਿੰਦੇ, ਪਿਆਰੇ ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਇਹ ਗੁਰੂ ਸਾਹਿਬ ਦਾ ਉਪਦੇਸ਼ ਹੈ ਵੀ।